ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਪਾਂ ਆ ਗਏ ਇੱਕ ਹੋਰ ਬਹੁਤ ਹੀ ਘੈਂਟ ਫਨੀ ਕਮੈਂਟਾਂ ਵਾਲੀ ਵੀਡੀਓ ਲੈ ਕੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖੋ, ਵੀਡੀਓ ਬਹੁਤ ਹੀ ਘੈਂਟ ਹੋਣ ਵਾਲੀ ਆ। ਤੇ ਆਹ ਕੁਝ ਕਮੈਂਟ ਆ ਜਿਨ੍ਹਾਂ ਨੂੰ ਵੇਖ ਕੇ ਦਿਲ ਖੁਸ਼ ਹੋ ਜਾਂਦਾ। ਇਹੋ ਜਿਹੇ ਕਮੈਂਟ ਪੜ੍ਹ ਕੇ ਬੜੀ ਖੁਸ਼ੀ ਮਿਲਦੀ ਆ, ਦਿਲ ਕਰਦਾ ਰੋਜ਼ ਵੀਡੀਓ ਬਣਾ ਕੇ ਪਾਵਾਂ, ਪਰ ਇਹ ਪੋਸੀਬਲ ਨਹੀਂ ਹੈਗਾ, 3-4 ਦਿਨ ਲੱਗ ਹੀ ਜਾਂਦੇ ਆ ਵੀਡੀਓ ਬਣਾਉਣ ਤੇ। ਪਰ ਤੁਹਾਨੂੰ ਕਮੈਂਟ ਕਰਨ ਤੇ 1 ਮਿੰਟ ਵੀ ਨਹੀਂ ਲੱਗਦਾ, ਤਾਂ ਕਮੈਂਟ ਕਰਕੇ ਜਾਇਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਕਰਕੇ ਜਾਇਆ ਕਰੋ। ਬਾਕੀ ਜਿਨ੍ਹਾਂ ਦੇ ਕਮੈਂਟ ਰਹਿ ਗਏ, ਉਹ ਫੇਰ ਕਿਸੇ ਵੀਡੀਓ ਵਿੱਚ ਐਡ ਕਰਾਂਗੇ। ਬਾਕੀ ਜਿਹੜੇ ਵੀ ਕਮੈਂਟ ਕਰਦੇ, ਸਾਰਿਆਂ ਦਾ ਦਿਲੋਂ ਧੰਨਵਾਦ ਆ। ਸਾਰੀਆਂ ਖੱਚਾਂ ਇਕੱਠੀਆਂ ਹੋਈਆਂ ਨੇ। ਸੋਨੂ ਕੌਰ ਨੂੰ ਲੱਭ ਕੇ ਦਿਖਾਓ। ਤੂੰ ਤਾਂ ਕਾਲੀ ਐਕਟਿਵਾ ਤੇ ਵੀ ਨਹੀਂ ਦਿਸਣੀ।
ਘਰੋਂ ਕੱਢੇ ਯਾਰ, ਇੱਕ ਵਾਰੀ ਫੇਰ ਤੁਹਾਡੇ ਲਈ ਵੀਡੀਓ ਲੈ ਕੇ ਆਏ ਨੇ। ਪਰ ਅੱਜ ਵੀਰੇ ਮੈਨੂੰ ਛੋਟੀ ਜਿਹੀ ਹੈਲਪ ਚਾਹੀਦੀ ਆ। ਆਪਾਂ ਮਲੇਰਕੋਟਲੇ 'ਚ ਹੁੰਨੇ ਆ, ਠੀਕ ਆ। ਜੇ ਮੇਰਾ ਭਰਾ ਕੋਈ ਬਾਹਰ ਗਿਆ ਹੋਇਆਗਾ ਜਾਂ ਕਿਸੇ ਦਾ ਘਰ ਖਾਲੀ ਪਿਆਗਾ, ਆਪਾਂ ਨੂੰ ਭਰਾ ਘਰ ਕਿਰਾਏ ਤੇ ਚਾਹੀਦਾ, ਜਿੱਥੇ ਆਪਾਂ ਛੋਟਾ ਜਿਹਾ ਫਾਰਮ ਖੋਲ ਸਕੀਏ। ਆਪਾਂ ਉੱਥੇ ਕਬੂਤਰ ਰੱਖਣੇ ਆ, ਮੁਰਗੀਆਂ ਰੱਖਣੀਆਂ ਨੇ ਤੇ ਹੋਰ ਜਾਨਵਰ ਵੀ ਆਪਾਂ ਰੱਖ ਸਕੀਏ।
ਘਰੋਂ ਵੀ ਇਹਨਾਂ ਲੱਛਣਾਂ ਕਰਕੇ ਕੱਢਿਆ ਲੱਗਦਾ।
ਘਰੋਂ ਕੱਢੇ ਯਾਰ।
ਤੈਨੂੰ ਘਰ ਦੀ ਲੋੜ ਨਹੀਂ, ਤੈਨੂੰ ਸੈਂਟਰ ਦੀ ਲੋੜ ਆ।
ਠੀਕ ਆ ਭਰਾ, ਚਾਹੇ ਕਮਰਾ ਸਿਰਫ ਇੱਕ ਹੋਵੇ, ਖੁੱਡੇ ਅਸੀਂ ਆਪੀ ਪਾ ਲਾਂਗੇ, ਕੋਈ ਚੱਕਰ ਨਹੀਂ।
ਦੁਨੀਆ ਤੇ ਇੰਨੀ ਲੁੱਟ ਖੋਹ ਮਚੀ ਹੋਈ, ਤੇਰਾ ਫੋਨ ਪਤਾ ਨਹੀਂ ਕਿਉਂ ਨਹੀਂ ਖੋਹੰਦਾ ਕੋਈ।
Thank you ਉਹਨਾਂ ਨੂੰ ਜਿਹੜੇ ਬਲੌਕ ਮਾਰ ਗਏ, thank you ਉਹਨਾਂ ਨੂੰ ਜਿਹੜੇ ਅਨਫੋਲੋ ਮਾਰ ਗਏ।
ਤੇ thank you ਉਹਨਾਂ ਨੂੰ ਜਿਹੜੇ ਤੇਰੀ ਬੁੰਡ ਮਾਰ ਗਏ।
Thank you ਉਹਨਾਂ ਨੂੰ ਤੇ ਜਿਹੜੇ ਨਾਲ ਰਹਿ ਕੇ ਪਿੱਠ ਪਿੱਛੇ ਛੁਰਾ ਮਾਰ ਗਏ।
ਦਰਿਆਈ ਘੋੜੇ ਵਰਗਾ ਮੂੰਹ ਆ ਇਹਦਾ।
Thank you ਉਹਨਾਂ ਨੂੰ ਜਿਹੜੇ ਬਲੌਕ ਮਾਰ ਗਏ। Thank
ਹਜੇ ਤਾਂ ਬਲੌਕ ਹੀ ਮਾਰਿਆ, ਥੋੜਾ ਚਿਰ ਹੋਰ ਰੁਕਦੀ, ਬੁੰਡ ਵੀ ਮਾਰਨੀ ਸੀ ਤੇਰੀ ਅਸਾਂ।
ਛੱਡ ਜਾਂਦੀ ਆ ਤਾਂ ਬੇਸ਼ੱਕ ਤਾਂ ਸੋਹਣੀਏ ਨੀ।
ਸੋਨੂ, ਤੇਰੀ ਮੁਰਲੀ ਤੇ ਭਲਾ ਕੌਣ ਨਹੀਂ ਨੱਚਦਾ? ਇਹੋ ਫੜ ਕੇ ਇਹਦੀ ਬੁੰਡ 'ਚ ਦੇ ਦੋ।
ਰੱਖਦੇ ਵੀ ਤਾਂ ਵਹਿਮ ਜੇ ਨੀ, ਪਿਆਰ ਵੀ ਤਾਂ ਖੜ ਜਾਂਦੇ ਤੇ ਤੇਰੇ ਕਰਕੇ ਨੀ।
ਕੀਲ ਕੇ ਰੱਖਤਾ ਬਾਂਸੁਰੀ ਨੇ। ਬਾਈ, ਥੱਲੇ ਲਿਰਿਕਸ ਲਿਖ ਦਿਆ ਕਰੋ, ਬਹੁਤ ਮੁਸ਼ਕਿਲ ਹੁੰਦੀ ਆ ਗਾਣਾ ਲੱਭਣ ਵਿੱਚ। ਸੋਨੂ ਸੀਤੋ ਵਾਲਾ। ਨਾ, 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 ਨਾ। ਸੋਨੂ ਕੁਲਫੀਆਂ ਵਾਲਾ। ਇੱਕ ਅੱਧਾ ਫੁੱਲ ਆਪਦੀ ਬੁੰਡ ਤੇ ਵੀ ਲਾ ਲੈਂਦਾ। ਭੈਣ ਦੀ ਪੀਪਣੀ ਆ ਵਾ।
ਗੋਲੀ ਮਾਰਨ ਦੇ ਆਰਡਰ।
ਚੂਪੇ ਮਾਰਨ ਦੇ ਆਰਡਰ। ਦੇਖ ਲੈ ਭਰਾਵਾ, ਮੇਲੇ ਦਾ ਪੋਸਟਰ ਆ।
ਆਪਣੇ ਲੋਕ ਕਿੰਨੇ ਤਾਂ ਸੁਨਿਆਰਾ ਲੁੱਟਣਾ।
ਤਾਰਾਂ ਤੂਰਾਂ ਚੋਰੀ ਕਰਿਆ ਕਰ ਵੀਰ।
ਕੰਧ ਉੱਤੇ ਤਾਂ ਫੋਟੋ ਟੰਗਣੀ, ਸੁਨਿਆਰਾ ਤਾਂ ਕਿਹੜਾ ਦਾ ਲੁੱਟਣਾ ਨਹੀਂ।
ਤੂੰ ਕਿਸੇ ਸੁਨਿਆਰੇ ਤੋਂ ਚਪੇੜਾਂ ਨਾ ਖਾ ਲਈ, ਜੁੰਡੇ ਨਾ ਪਟਾ ਲਈ ਸੁਨਿਆਰੇ ਤੋਂ। ਸੁਨਿਆਰਾ ਲੁੱਟਣ ਤੋਂ ਪਹਿਲਾਂ ਤੇਰੀ ਕੰਧ ਤੇ ਫੋਟੋ ਟੰਗੀ ਜਾਣੀ।
ਦੱਸਦਾ ਨਹੀਂ ਕਿਹੜਾ ਦੁੱਖ ਤੋੜਨਾ ਨਹੀਂ।
ਵੀਰ, ਬਰਾਤ ਚ ਭਾਣ ਲੁੱਟ, ਸੁਨਿਆਰਾ ਨਹੀਂ ਲੁੱਟਿਆ ਜਾਣਾ। ਪੰਜਾਬੀ ਸੀਨ ਪੂਰਾ ਕਰਕੇ ਵਿਖਾਉਂਦੇ ਆ।
ਲੱਕੜੀ ਦੀ ਪੌੜੀ ਉੱਤੋਂ ਗਈ ਮੈਂ ਤਿਲਕ ਵੇ, ਵੱਖੀ ਕੋਲੋਂ ਲੈ ਗਿਆ।
ਤੇਰੇ ਵਰਗੇ ਯਾਰ ਨਾਲੋਂ ਦੁਸ਼ਮਣ ਚੰਗਾ।
ਮੈਂ ਤਿਲਕ ਵੇ, ਵੱਖੀ ਕੋਲੋਂ ਲੈ ਗਿਆ ਮਾਸ ਦਾ ਛਿਲਕ।
ਬਾਈ ਗਾਣੇ ਨੂੰ ਜ਼ਿਆਦਾ ਹੀ ਸੀਰੀਅਸ ਲੈ ਗਿਆ, ਹਟਿਆ ਨਹੀਂ ਮਾਸ ਉਤਰਵਾਏ ਬਿਨਾ। ਇਹ Song ਇਹਦੇ ਲਈ ਹੀ ਬਣਿਆ ਸੀ ਗਾਣਾ। ਨਾ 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 ਨਾ। ਪ੍ਰੈਕਟੀਕਲ।
ਫੌਜੀ ਸਾਹਿਬ ਆਜੋ। ਬੱਲੇ ਓ ਤੇਰੇ, ਬੱਲੇ ਓ ਤੇਰੇ, ਵੇਖੋ ਕੰਮ, ਵੇਖੋ ਕੰਮ।
ਸਿੰਗਰਾਂ ਦੀ ਰੋਟੀ 'ਚ ਲੱਤ ਮਾਰ ਮਾਰ ਕੇ ਲੱਤਾਂ ਵਿੰਗੀਆਂ ਕਰਵਾ ਲੀਆਂ। ਹੁਣ ਉਹ ਸੁਰਾਂ ਦੀ ਮਾਂ ਭੈਣ ਇੱਕ। ਸਾਜ਼ ਵਾਲਿਆਂ ਨੂੰ ਟੈਨਸ਼ਨ ਪੈ ਗਈ ਵੀ ਹੁਣ ਕੀ ਕਰਾਂਗੇ।
ਹਾਂ, ਇਹ ਫੜਨੇ ਸੌਖੇ ਨਹੀਂ, ਉੱਡਣੇ ਸੱਤ ਸੇ ਦਾ ਲੱਕ। ਆਹ ਵੇਖੋ ਯਾਰ।
ਲਾਲ ਰੁਮਾਲ ਵਾਲੇ ਦੀ ਜਾਨ ਮੁੱਠੀ ਚ ਆਈ ਪਈ ਆ। ਮੱਥਾ ਕਿਵੇਂ ਟੇਕਦਾ ਜਿਵੇਂ ਤਾਨਸੇਨ ਤੋਂ ਸਿੱਖ ਕੇ ਪਹਿਲਾ ਅਖਾੜਾ ਲਾਣ ਆਇਆ ਹੋਵੇ। ਉੱਤੇ ਨਾ ਡਿੱਗ ਪਈਂ ਕਿਸੇ ਦੇ। ਮਿਊਜ਼ਿਕ ਵਾਲਿਆਂ ਨੂੰ ਪੈ ਗਈਆਂ ਭਾਜੜਾਂ। ਹਾਂਜੀ, ਇੱਥੇ ਤੱਕ ਵੀਡੀਓ ਕਿੱਦਾਂ ਲੱਗ ਰਹੀ comment ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਅਗਰ ਇੱਥੇ ਤੱਕ ਵੀਡੀਓ ਦੇਖ ਰਹੇ ਹੋ ਤਾਂ। ਬਾਕੀ ਹੁਣ ਇੱਕ ਗੱਲ ਜਰੂਰ comment ਕਰਕੇ ਦੱਸਿਓ, ਇਸ ਤੋਂ ਬਾਅਦ ਜਿਹੜੇ ਆਉਣ ਵਾਲੇ 3-4 ਮਿੰਟ ਆ ਉਹ ਕਪਲ ਵਲੌਗ ਐਡ ਕੀਤੇ, ਕਈ ਕਪਲ ਵਲੌਗ ਕਈ ਜੂਠਾ ਨੇ ਵੀ ਇਹਨਾਂ ਦੇ comment ਪੜ੍ਹਨੇ ਚਾਹੀਦੇ ਆ ਕਿ ਨਹੀਂ, ਮਤਲਬ ਇਹਦੇ ਨਾਲ ਵੀਡੀਓ ਥੋੜੀ ਲੰਬੀ ਹੋ ਜਾਂਦੀ ਆ। ਬਾਕੀ ਤੁਸੀਂ comment ਕਰਕੇ ਜਰੂਰ ਦੱਸਿਓ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹਨਾ, ਤੇ ਅੱਜ ਤੁਹਾਨੂੰ ਦਿਖਾਇਆ ਸੀ ਅਸੀਂ ਪਿੰਡ ਦਾ ਵਿਊ ਤੇ ਐਂਡ ਬਣਾਏ ਸੀ ਆਪਾਂ ਚਿਕਨ।
ਵੀਡੀਓ ਵਿੱਚ ਬੈਠੀ ਸੋਨੂ ਕੌਰ ਨੂੰ ਲੱਭਣ ਵਾਲੇ ਨੂੰ 5 ਰੁਪਏ ਇਨਾਮ।
ਤੇ ਮਿਲਦੇ ਆ ਫਿਰ ਨੈਕਸਟ ਵਲੌਗ 'ਚ। ਇਦਾਂ ਹੀ ਵਲੌਗ ਨਾਲ ਬਣੇ ਰਹੋ, ਇਦਾਂ ਹੀ ਪਿਆਰ ਦਿੰਦੇ ਰਹੋ ਵਲੌਗ ਨੂੰ।
1 ਰੁਪਈਆ ਬਣਦਾ ਮੈਨੂੰ ਦੰਦ ਦਿਖਿਆ ਪਰ ਪਤਾ ਨਹੀਂ ਲੱਗਿਆ ਕਿਸ ਦੇ ਆ। ਮੈਂ ਹਾਰ ਗਿਆ ਬਾਈ, ਪਿੱਛੇ ਬੈੱਡ ਦੀ ਟੋਹ ਤੇ ਉਹਦੇ ਦੰਦ ਪਏ ਆ। ਤਿੰਨ ਵਾਰ ਦੇਖਣ ਤੇ ਮਸਾਂ ਦੰਦ ਦਿਖੇ। ਹੁਣ ਤੂੰ ਕੀ ਚਾਹਣਾ, ਜਿਹੜੀ ਕੁੜੀ ਵੀਡੀਓ ਬਣਾ ਰਹੀ ਉਹਦਾ ਪਰਛਾਵਾਂ ਪਿੱਛੇ ਪੈ ਰਿਹਾ ਸੀ, ਪਰਛਾਵੇਂ ਨੂੰ ਸੋਨੂ ਕੌਰ ਦੱਸ ਕੇ 5 ਰੁਪਏ ਇਨਾਮ ਜਿੱਤ ਲਈਏ? ਨਾ ਬਈ, ਝੂਠ ਕਦੇ ਨਹੀਂ ਬੋਲਿਆ ਸੀ।
ਤੇ ਫਿਰ ਚੈਨਲ ਨੂੰ ਕਰ ਲਓ subscribe and like, share, comment ਜ਼ਰੂਰ ਕਰਿਓ ਤੇ ਮਿਲਦੇ ਆ ਨੈਕਸਟ ਵਲੌਗ।
ਔਖਾ ਆ, ਮੈਂ ਤਾਂ ਮੰਮੀ ਵਾਲੀ ਐਨਕ ਲਾ ਕੇ ਵੀ ਦੇਖ ਲਿਆ, ਕੁਝ ਨਹੀਂ ਦਿਖਿਆ, ਕੱਲੇ ਦੰਦ ਹੀ ਦਿਖੇ ਆ। ਪਿੱਛੇ ਦੰਦ ਕਿਸ ਦੇ ਪਏ ਆ ਬੈੱਡ ਤੇ? ਸਾਲੀ ਸਮਝ ਨਹੀਂ ਆਉਂਦੀ, ਫੋਨ ਸਿੱਧਾ ਕਰਕੇ ਵੇਖਾਂ ਕਿ ਟੇਢਾ। ਅਗਲੇ ਫਿਰ ਧਰਮਸ਼ਾਲਾ ਚ ਆਏ ਨੇ, ਟੌਰ ਤਾਂ ਕੱਢਣਗੇ ਹੀ।
ਚੋਬਰ ਟੁੱਟ ਪੈਂਦੇ ਦੇਖੋ, ਚੋਬਰ ਟੁੱਟ ਪਈ ਮੇਰੇ ਵਾਲੇ ਆ ਕੇ ਦੇਖੋ ਚੋਬਰ।
ਸ਼ੁਕਰ ਆ ਕੋਈ ਸਾਡੇ ਘਰ ਚੋਂ ਨਹੀਂ ਬਣਿਆ ਬਲੌਗਰ, ਨਹੀਂ ਤਾਂ ਸਾਡਾ ਵੀ ਇਦਾਂ ਹੀ ਜਲੂਸ ਕੱਢਿਆ ਕਰੇ ਆ।
ਫੈਮਿਲੀ, ਕਿਵੇਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਗੇ। ਸਵਾਗਤ ਹੈ ਆਪਣੇ ਚੈਨਲ ਵਿੱਚ। ਸੋ एवਰੀਵਨ, ਟਾਈਮ ਹੋ ਚੁੱਕਿਆ ਤਕਰੀਬਨ ਨਾ ਸਿਲਾ ਓਏ। Hello guys.
ਕਦੀ ਗਾਈ ਸਾਨੂੰ ਕਹਿ ਜਾਂਦੀ, ਕਦੇ ਕੁੱਤਿਆਂ ਨੂੰ ਹੈ ਕਮਲੀ।
ਸੁੱਤੀ ਪਈ ਹੈ, ਸੌ ਰਹੀ ਹੈ। ਸੋ एवਰੀਵਨ, ਨਸੀਲਾ ਆਪਣੀ ਸੌ ਰਹੀ ਹੈ ਐਂਡ
अबे जल्दी बोल, कल सुबह पनवेल निकलना।
ਇੱਥੇ ਆਪਾਂ ਕਰ ਰਹੇ ਸੀ ਫੋਟੋ ਸ਼ੂਟਸ, ਦੇਖ ਸਕਦੇ ਹੋ ਤੁਸੀਂ। ਫਿਲਹਾਲ ਉੱਦਾਂ ਹੀ ਲਿਬੜੇ ਤਿਬੜੇ ਆਪਾਂ ਐਂਡ ਮੈਂ ਆਪਣੇ ਵਲੌਗ ਦੀ ਕੀਤੀ ਹੈ ਸ਼ੁਰੂਆਤ। ਬਾਹਰ ਦਾ ਤੁਹਾਨੂੰ ਵੀ ਚੈੱਕ ਕਰਦੇ ਹਾਂ।
ਐਡੀ ਵੀ ਕੀ ਵੇਲਨੇ ਚ ਬਾਂਹ ਆਈ ਆ, ਨਹਾ ਕੇ ਬਣਾ ਲੈਂਦੀ ਬਲੌਗ।
ਬਾਤ ਤਾਂ ਸਹੀ ਹੈ।
ਤੈਨੂੰ ਸਿਰਫ ਜੁੱਤੀ ਦੀ ਕਮੀ ਆ, ਹੋਰ ਕੁਛ ਨਹੀਂ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਇਹ ਸਭ ਆਪਣੇ ਆਪ ਨੂੰ ਕੀ ਸਮਝਦੇ ਨੇ।
ਵਿਊਜ਼ ਚੈੱਕ ਕਰੋ। ਸੋ एवਰੀਵਨ, ਅੱਜ ਮੈਂ ਕੰਮ ਤੇ ਨਹੀਂ ਗਈ, ਪਰਸੋਂ ਜਾਵਾਂਗੀ। Then ਕੰਮ ਦੇ ਵੀ ਫਾਈਨਲੀ ਸਾਰਿਆਂ ਨੂੰ ਗੁੱਡ ਨਿਊਜ਼ ਆ।
ਪਹਿਲਾਂ ਤੂੰ ਇਹ ਦੱਸ, ਤੈਨੂੰ ਸੋ एवਰੀਵਨ ਕਿਸ ਨੇ ਸਿਖਾਇਆ? ਇੰਗਲਿਸ਼ ਵੀ ਨਹੀਂ ਆਉਂਦੀ ਤੇ ਸ਼ਰਮ ਵੀ ਨਹੀਂ ਆਉਂਦੀ।
ਹੁਣ ਅਸੀਂ ਚੱਲੇ ਆਂ ਤੇ ਦੁਕਾਨ ਤੇ।
ਕੁਛ ਨਹੀਂ, ਦੁਕਾਨ ਤੇ ਜਾ ਕੇ ਆਨੀ ਆ।
ਮੈਂ ਤਾਂ ਤੁਰਾੜ ਜਾਂਦਾ ਹੈ।
ਦੁਕਾਨ ਤੇ ਚੀਜ਼ੀ ਲੈਣ।
ਤੇ ਤੂੰ ਲਾੜ ਕਰਨਾ ਦੁਕਾਨ ਤੇ।
ਹਾਂ, ਚਾਹ ਨਾਲ ਕੁਛ ਖਾਣ ਵਾਸਤੇ।
ਯਾਰ ਪਿੰਡ ਵਾਲੇ ਵੀ ਦੁਖੀ ਆ ਇਹਨਾਂ ਤੋਂ। ਨਾਲ ਦੀ ਆਪਣੇ ਆਸ਼ਕ ਨਾਲ ਲੱਗੀ ਪਈ ਆ।
ਕੁਛ ਖਾਣ ਨੂੰ ਲੈ ਕੇ ਆਵਾਂਗੇ ਸਾਨੂੰ ਲੈ ਕੇ।
ਸਕੂਲ ਵਾਲੇ ਜਵਾਕਾਂ ਨੇ ਮਿਲ ਗਏ।
ਤੇਰਾ ਮੂਡ ਦਾ ਖਰਾਬ ਆ, ਚੀਜ਼ ਲੱਗਣ ਡਿਆ ਘਰੇ। ਸੋਚਿਆ ਤਾਂ ਥੋੜਾ ਸਭ।
ਛਤਰੀ ਲੈ ਲਾ, ਰੰਗ ਨਾ ਕਾਲਾ ਹੋ ਜੇ।
ਜਿੰਮੀ ਜਿੰਮੀ ਭਾਣੇ ਘਰੇ ਤੇ ਕਿਦਾ ਕਰਨਾ ਆੜ ਚ ਵੀ ਫਿਰਦੀ ਆ। ਹਾਂਜੀ, ਅਸੀਂ ਪਹੁੰਚ ਗਏ ਛੱਪੜ ਤੇ।
ਛੱਪੜ ਆ ਗਿਆ, ਛਾਲ ਮਾਰ ਕੇ ਦੇਖ ਲੈ, ਕੀ ਪਤਾ ਤੇਰਾ ਰੰਗ ਉਤਰ ਜੇ।
ਮੈਨੂੰ ਤਾਂ ਕੁਛ ਨਹੀਂ ਆਉਂਦਾ, ਦੀਦੀ ਦੀਆਂ ਗੱਲਾਂ ਸੁਣੀ ਜਾਓ।
ਟੱਟੀ ਕਰਨ ਵੇਲੇ ਵੀ ਵਲੌਗ ਪਾ ਦਿਆ ਕਰੋ ਪਲੀਜ਼। ਹਾਂਜੀ, ਇਸੇ ਕਮੈਂਟ ਨਾਲ ਵੀਡੀਓ ਦੀ ਕਰਦੇ ਹਾਂ ਸਮਾਪਤੀ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ। ਬਾਕੀ ਕੋਈ ਵੀ ਤੁਹਾਡਾ ਓਪੀਨੀਅਨ ਵੀਡੀਓ ਦੇ ਰਿਲੇਟਡ ਜਾਂ ਕੋਈ ਆਵਾਜ਼ ਵਿੱਚ ਦਿੱਕਤ ਆ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵੀਡੀਓ ਵਿੱਚ ਦਿੱਕਤ ਪਰੇਸ਼ਾਨੀ ਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ, ਆਪਾਂ ਜਰੂਰ ਧਿਆਨ ਦੇਵਾਂਗੇ। ਬਾਕੀ ਵੀਡੀਓ ਨੂੰ ਲਾਈਕ ਕਰੇ ਬਿਨਾਂ ਨਾ ਜਾਇਓ।
In the Punjab. ਆਹਾ।
ਆਹ ਕੀ ਬੁੰਡ ਮਾਰ ਲਈ ਤੁਹਾਡੀ।